ਤੇ ਬਾਕੀ ਬਈ ਤਾਜ਼ਾ ਤਾਜ਼ਾ ਪਾਣੀ ਉਤਰਿਆ ਹੋਇਆ ਉੱਥੋਂ। ਦੇਖੋ, ਰਾਤ ਉੱਥੇ ਤੱਕ ਪਾਣੀ ਪਹੁੰਚ ਗਿਆ। ਪੁਲ ਵੀ ਮਤਲਬ ਟੁੱਟ ਗਏ ਪਿੱਛੇ ਜਿਹੜੇ ਮੀਂਹ ਪੈ ਰਹੇ ਆ ਕਈ ਪਿੰਡਾਂ ਦਾ। ਉਹ ਪਿੱਛੇ ਵੀ ਬਈ ਬਹੁਤ ਝੋਨਾ ਖਰਾਬ ਹੋ ਗਿਆ। ਉਹ ਪਿੱਛੇ ਆਪਾਂ ਜਾ ਨਹੀਂ ਸਕਦੇ, ਰਸਤਾ ਖਰਾਬ ਆ, ਇੱਥੋਂ ਹੀ ਆਪਾਂ ਬਣਾ ਸਕਦੇ ਹਾਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫੇਰ ਤੁਹਾਡਾ ਇੱਕ ਵਾਰੀ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਅੱਜ ਹੋ ਗਈ ਜਿਹੜੀ 18 ਅਗਸਤ ਤੇ ਦੁਪਹਿਰ ਦਾ ਬਾਈ 1 ਵੱਜ ਰਿਹਾ ਤੇ ਇਸ ਟਾਈਮ ਖੜ੍ਹੇ ਹਾਂ ਬਈ ਆਪਾਂ ਆਪਣੇ ਬਾੜੇ ਮਾ, ਦੇਖ ਸਕਦੇ ਹੋ ਤੁਸੀਂ। ਤੇ ਆਪਣੇ ਬਾੜੇ ਮਾ ਖੜ੍ਹੇ ਹਾਂ ਤੇ ਮੌਸਮ ਬਈ ਰੋਜ਼ ਕੀ ਤਰ੍ਹਾਂ ਥੋੜ੍ਹਾ ਥੋੜ੍ਹਾ ਖਰਾਬ ਹੈਗਾ, ਬੱਦਲਬਾਈ ਹੈਗੀ ਆ ਤੇ ਕਦੇ ਕਦੇ ਧੁੱਪ ਨਿਕਲ ਜਾਂਦੀ ਆ। ਤੇ ਬਾਕੀ ਹੁਣ ਇੱਕ ਕੋਠੀ ਦਾ ਕੰਮ ਬਈ ਹਲੇ ਚੱਲ ਰਿਹਾ ਤੇ ਹੋਇਆ ਨਹੀਂ ਹਜੇ ਪੂਰਾ, ਕਿਉਂਕਿ ਥੋੜ੍ਹਾ ਬਹੁਤਾ ਲਪਾਈ ਰਹਿ ਗਈ ਬਾਹਰ ਬਾਹਰ ਕੀ, ਬਾਕੀ ਮੌਂਟੀ ਮੂੰਟੀ ਵੀ ਸਾਰਾ। ਤੇ ਬਾਕੀ ਮੌਸਮ ਤੁਹਾਨੂੰ ਦਿਖਾ ਤੀ ਆ। ਤੇ ਵੀਰੋ, ਅੱਜ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਤੇ ਜਿਹੜਾ ਆਪਾਂ ਨੇ ਪਿਛਲੇ ਵਲੌਗ ਮਾ ਇੱਕ ਵੀਡੀਓ ਪਾਈ ਤੀ ਤੇ ਵਲੌਗ ਬਣਾ ਕੇ ਪਾਇਆ ਤਾ, ਤੇ ਘੱਗਰ ਨਦੀ ਵੀ ਨਾਲ ਕੇ ਪਿੰਡੋਂ ਬਹੁਤ ਭਰ ਕੇ ਆ ਗਈ ਤੀ। ਤੇ ਕੱਲ੍ਹ ਵੀਰੋ ਫੇਰ ਉਹ ਜ਼ਿਆਦਾ ਬਹੁਤ ਭਰ ਭਰ ਕੇ ਆ ਗਈ। ਤੇ ਅੱਜ ਦਾ ਵਲੌਗ ਬਈ ਉੱਥੇ ਹੀ ਚੱਲ ਰਿਹਾ। ਅੱਜ ਤੁਹਾਨੂੰ ਦਿਖਾਵਾਂਗੇ ਨਦੀ ਘੱਗਰ ਜਿਹੜੀ ਫੁੱਲ ਭਰ ਕੇ ਆ ਰਿਹਾ, ਕਿਉਂਕਿ ਮੀਂਹ ਥੋੜ੍ਹਾ ਥੋੜ੍ਹਾ ਪਿੱਛੇ ਜਿਹੜੇ ਪੈ ਰਹੇ ਆ, ਕਈ ਪਿੰਡਾਂ ਦੇ ਵਿੱਚ ਮੀਂਹ ਬਹੁਤ ਜ਼ਿਆਦਾ ਪੈ ਰਹੇ ਆ, ਤੇ ਇਸ ਕਰਕੇ ਬਾਈ ਤੇ ਘੱਗਰ ਨਦੀ ਭਰ ਗਿਆ ਤੇ ਉਹ ਦਿਖਾਉਂਦੇ ਆ ਅੱਜ ਤੁਹਾਨੂੰ ਜਾ ਕੇ। ਤੇ ਚਲੋ ਫਿਰ ਚੱਲਦੇ ਆ, ਮਿਲਦੇ ਆ ਉੱਥੇ ਜਾ ਕੇ। ਮਿੱਤਰੋ, ਚੱਲੇ ਆ ਆਪਾਂ ਘੱਗਰ ਨਦੀ ਮਾ ਤੇ ਚਲੋ ਫਿਰ ਮਿਲਦੇ ਆ ਉੱਥੇ ਜਾ ਕੇ। ਲੈ ਬਈ, ਮੌਸਮ ਵੀ ਹੋ ਰਿਹਾ ਦੇਖੋ ਖਰਾਬ ਤੇ ਘੱਗਰ ਨਦੀ ਮੈਂ ਤੁਹਾਨੂੰ ਦੱਸਿਆ ਬਈ ਫੁੱਲ ਭਰ ਕੇ ਆਈ ਹੋਈ ਆ ਤੇ ਵੀ ਚੱਲੇ ਆ ਉੱਥੇ। ਤੇ ਮੌਸਮ ਦੇਖ ਲਓ ਬਈ, ਤੇ ਜੀਰੀਆਂ ਜੂਰੀਆਂ ਦੇਖੋ ਨਿਸਰ ਗਈਆਂ ਸਾਰੀਆਂ। ਤੇ ਮੌਸਮ ਦੇਖ ਲਓ। ਲੈ ਵੀ ਮਿੱਤਰੋ, ਪਹੁੰਚ ਗਏ ਆਪਾਂ ਘੱਗਰ ਨਦੀ ਮਾ ਤੇ ਆਪਣੇ ਨਾਲ ਕੇ ਪਿੰਡ, ਜਿਹੜਾ ਪਿੰਡ ਹੈਗਾ ਉਹ ਸਵਾਂ ਆ। ਤੇ ਬਈ ਘੱਗਰ ਨਦੀ ਦੇਖ ਲਓ ਕਿੰਨੀ ਭਰ ਕੇ ਆ ਗਈ ਫੁੱਲ। ਤੇ ਬਈ ਪਾਣੀ ਕੱਲ੍ਹ ਨਾ ਜਿਹੜਾ ਉਹ ਉੱਥੇ ਲੱਗ ਰਿਹਾ ਤਾ, ਦੇਖੋ ਉੱਥੇ ਤੱਕ ਚੜ੍ਹ ਗਿਆ ਤਾ। ਜਿਹੜੀ ਆਪਾਂ ਨੇ ਪਹਿਲਾਂ ਵੀਡੀਓ ਪਾਈ ਤੀ ਪਾਣੀ ਘੱਟ ਤਾ ਤੇ ਵੱਧ ਗਿਆ ਬਈ ਪਾਣੀ ਦੇਖੋ। ਤੇ ਕੱਲ੍ਹ ਪਾਣੀ ਉਹ ਉੱਥੇ ਤੱਕ ਤਾ, ਆਪਾਂ ਆਏ ਤੇ ਪਰ ਵੀਡੀਓ ਨਹੀਂ ਬਣਾ ਸਕੇ। ਦੇਖੋ ਅੱਜ ਘੱਟ ਗਿਆ ਤੇ ਦੁਬਾਰਾ ਫੇਰ ਬਈ ਕੋਈ ਪਤਾ ਨਹੀਂ ਲੱਗਦਾ ਪਾਣੀ ਕਦ ਨੂੰ ਆ ਜਾ, ਕਿਉਂਕਿ ਪਿੱਛੇ ਜਿਹੜੇ ਮੀਂਹ ਬਹੁਤ ਜ਼ਿਆਦਾ ਪੈ ਰਹੇ ਆ ਵੀ ਪਿੱਛੇ ਪਿੰਡਾਂ 'ਚ, ਸ਼ਹਿਰਾਂ 'ਚ, ਤੇ ਇਸ ਕਰਕੇ ਪਾਣੀ ਦੇਖੋ ਗੰਦਾ ਪਾਣੀ, ਮਿੱਟੀ, ਤੇ ਉਹ ਪਿੱਛੇ ਜੀਰੀ ਸਾਰੀ ਦੇਖੋ ਸੜ ਕੇ ਖਰਾਬ ਹੋ ਗਈ, ਜਮੀ ਸਾੜਤੀ, ਕਿਉਂਕਿ ਜਮੀ ਸਾਫ਼ ਹੋ ਗਿਆ ਖੇਤ ਦੇਖੋ। ਤੇ ਹੁਣ ਫੁੱਲ ਆ ਦੇਖੋ, ਕੱਲ੍ਹ ਉਹ ਉੱਥੇ ਤੱਕ ਤਾ ਪਾਣੀ, ਪਰ ਇਹ ਘੱਟ ਗਿਆ ਥੋੜ੍ਹਾ ਜਿਹਾ। ਤੇ ਇੱਧਰ ਵੀ ਵੀਰੋ ਫੁੱਲ ਚੱਲ ਰਿਹਾ ਦੇਖੋ। ਤੇ ਆਹ ਘੱਗਰ ਵੀਰੋ ਬਹੁਤ, ਮਤਲਬ ਜਦੋਂ ਇਹਦਾ ਪਾਣੀ ਵੱਧ ਜਾਂਦਾ, ਇਹ ਲਵੇ ਲਵੇ ਦੀਆਂ ਸਾਰੀਆਂ ਜੀਰੀਆਂ ਖਰਾਬ ਹੋ ਜਾਂਦੀਆਂ। ਤੇ ਪਿਛਲੇ ਸਾਲ ਵੀ ਇੱਧਰ ਹੀ ਹੋਇਆ ਤਾ, ਬਹੁਤ ਭਰ ਕੇ ਆ ਗਿਆ ਤਾ। ਉਹ ਉੱਥੇ ਦੇਖ ਲਓ ਪਾਣੀ ਬਾਹਰ ਵੀ ਨਿਕਲਿਆ ਹੋਇਆ। ਤੇ ਜਦੋਂ ਫੁੱਲ ਉਹ ਝੋਨੇ 'ਚ ਵੀ ਵੜ ਗਿਆ ਸੀ ਪਾਣੀ, ਪਰ ਨਾਲ ਦੀ ਨਾਲ ਉਤਰ ਗਿਆ। ਤੇ ਬਾਈ ਮੂੰਦਪੁਰ ਪਿੰਡ ਆ ਇਹ, ਮੂੰਦਪੁਰ ਆਪਣੇ ਪਿੰਡ ਦੇ ਇੱਕ ਪਿੰਡ ਛੱਡ ਕੇ ਪੈਂਦਾ। ਪਿੱਛੇ ਵੀ ਬਾਈ ਬਹੁਤ ਝੋਨਾ ਖਰਾਬ ਹੋ ਗਿਆ। ਉਹ ਪਿੱਛੇ ਆਪਾਂ ਜਾ ਨਹੀਂ ਸਕਦੇ, ਰਸਤਾ ਖਰਾਬ ਆ, ਇੱਥੋਂ ਹੀ ਆਪਾਂ ਬਣਾ ਸਕਦੇ ਹਾਂ, ਕਿਉਂਕਿ ਗਾਰਾ ਹੀ ਗਾਰਾ ਹੋਇਆ ਪਿਆ। ਪਿੱਛੇ ਹੀ ਬਹੁਤ ਮਤਲਬ ਝੋਨਾ ਖਰਾਬ ਹੋ ਗਿਆ ਉੱਧਰ ਦੇਖੋ ਬਹੁਤ ਜ਼ਿਆਦਾ। ਤੇ ਇੱਧਰ ਵੀ ਤੁਹਾਨੂੰ ਦਿਖਾਉਂਦੇ ਹਾਂ, ਉਹ ਦੇਖੋ ਬਾਕੀ ਵੀਰੋ, ਜਿਹੜੇ ਪਿੱਛੇ ਮੀਂਹ ਪੈ ਰਹੇ ਆ, ਉਹ ਬਹੁਤ ਖਰਾਬ ਕਰ ਰਹੇ ਆ, ਕਿਉਂਕਿ ਕਈ ਪਿੰਡ ਪਿੱਛੇ ਬਈ ਪੁਲਾਂ ਤੱਕ ਪਾਣੀ ਪਹੁੰਚ ਗਿਆ, ਪੁਲ ਵੀ ਮਤਲਬ ਟੁੱਟ ਗਏ ਪਿੱਛੇ ਜਿਹੜੇ ਮੀਂਹ ਪੈ ਰਹੇ ਆ। ਕਈ ਪਿੰਡਾਂ ਤੋਂ ਹੋ ਕੇ ਘੱਗਰ ਆ ਰਿਹਾ, ਪਰ ਜਾ ਕਈ ਪਿੰਡਾਂ ਨੂੰ ਜਾ ਵੀ ਰਿਹਾ ਵੀਰੋ। ਤੇ ਆਹ ਪਿੰਡ 'ਚ ਮੁਹੰਦਪੁਰਾ ਤੇ ਜਿਹੜੇ 'ਚ ਹੁਣ ਆ ਰਿਹਾ। ਤੇ ਵੀਰੋ, ਜਿਹੜਾ ਪਿੱਛੇ ਸ਼ੇਖੂਪੁਰਾ, ਬੜਲੀ ਤੇ ਹੋਰ ਪਿੰਡਾਂ 'ਚ ਵੀ ਬਹੁਤ ਪਾਣੀ ਮਤਲਬ ਵੜਿਆ ਹੋਇਆ ਝੋਨੇ ਝੋਨੇ। ਆਪਾਂ ਉੱਧਰ ਵੀ ਜਾਵਾਂਗੇ ਤੇ ਪਹਿਲਾਂ ਇੱਧਰ ਦਿਖਾ ਦਈਏ, ਆਪਾਂ ਤੁਹਾਨੂੰ ਦਿਖਾ ਹੀ ਦਿੱਤਾ। ਤੇ ਪਾਣੀ ਦਾ ਵੀਰੋ ਵਹਾਅ ਦੇਖੋ ਕਿੰਨਾ ਤੇਜ਼ ਚੱਲ ਰਿਹਾ, ਜਿਹੜਾ ਕਿੰਨਾ ਤੇਜ਼ ਪਾਣੀ ਚੱਲ ਰਿਹਾ। ਤੇ ਬਹੁਤ ਹੀ ਮਤਲਬ ਬਈ ਖਤਰੇ ਦਾ ਨਿਸ਼ਾਨ ਹੈ ਜਦ ਪਾਣੀ ਆ ਜਾਂਦਾ ਹੈ ਘੱਗਰ 'ਚ, ਤੇ ਸਾਰੇ ਲਵੇ ਲਵੇ ਦੇ ਬਈ ਝੋਨੇ ਝੁੰਨੇ ਸਾਰੇ ਖਰਾਬ ਹੋ ਜਾਂਦੇ ਆ। ਤੇ ਬਾਕੀ ਬਈ ਤਾਜ਼ਾ ਤਾਜ਼ਾ ਪਾਣੀ ਉਤਰਿਆ ਹੋਇਆ ਉੱਥੋਂ ਦੇਖੋ, ਰਾਤ ਉੱਥੇ ਤੱਕ ਪਾਣੀ ਪਹੁੰਚਿਆ ਹੋਇਆ ਤਾ, ਪਰ ਹੁਣ ਘਟ ਗਿਆ। ਤੇ ਆਪਾਂ ਕੱਲ੍ਹ ਬਲੌਗ ਨਹੀਂ ਪਾ ਸਕੇ। ਬਾਕੀ ਆਪਾਂ ਜੇ ਹੋਰ ਵੀ ਮਤਲਬ ਜ਼ਿਆਦਾ ਆਇਆ, ਆਪਾਂ ਤੁਹਾਨੂੰ ਜ਼ਰੂਰ ਬਲੌਗ ਪਾ ਕੇ ਰਹਾਂਗੇ। ਤੇ ਬਾਕੀ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਬ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ। ਸਾਈਡ ਤੁਹਾਨੂੰ ਬਾਕੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ, ਤਦ ਤੱਕ ਸਤਿ ਸ੍ਰੀ ਅਕਾਲ।